ਕੱਲ੍ਹ ਨੂੰ ਹੋਇਆ ਸੀ ਆਰਟੀਚਾਂ ਦੇ ਗਲੇ ਜਿਹੜੇ ਇੱਕ ਬੋਰੀ ਦੇ ਵਿੱਚ লাশ ਸਿੱਟ ਕੇ ਭਜ ਗਏ ਸੀ ਉਹ ਸੀ ਸਾਡੀ ਪੁਲਿਸ ਤੇ ਬੜੀ ਇੰਪੈਕਟ ਹੋਇਆ ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ ਤੇ ਅਲਰਟ ਸੀਗੇ ਉਹਨਾਂ ਨੇ ਰਿਪੋਰਟ ਇਮੀਡੀਏਟਲੀ ਕਰ ਦਿੱਤੀ ਤੇ ਸਾਡੀ ਪੁਲਿਸ ਨੇ ਚਾਰ ਘੰਟੇ ਦੇ ਅੰਦਰ ਇਸ ਨੂੰ ਟ੍ਰੇਸ ਕਰ ਲਿਆ ਇਹ ਲੜਕੀ ਦਾ ਨਾਮ ਹੈਗਾ 25 ਸਾਲ ਦੀ ਹੈ ਰੇਸ਼ਮਾ ਤੇ ਇਹਦੇ ਸਸਤੇ ਸਹਰਾ ਸਾਰਾ ਇਹ ਤਾਂ ਹੈ ਕਿ ਰਿਸ਼ੀ ਤੇ ਬੁਲਾਰੀ ਇਹਦੀ ਸੱਸ ਹੈ ਇਹਨਾਂ ਨੂੰ ਇਹਦੇ ਕਰੈਕਟਰ ਤੇ ਸ਼ੱਕ ਸੀਗਾ ਉਹ ਇੱਕ ਰਾਤ ਪਹਿਲਾਂ ਜਿਹੜਾ ਕਿ ਪਰਸੋ ਰਾਤ ਨੂੰ ਇਹਨੂੰ ਥੋੜਾ ਲੇਟ ਆਈ ਤੇ ਇਸ ਹਾਜ਼ ਬਟ ਦੇ ਲੈਟ ਕੇ ਰੋਲ ਲੇਟ ਆਂਦੀ ਰਹੀ ਇਸ ਕਰਕੇ ਇਹਨਾਂ ਨੇ ਉਹਦਾ ਆਪਸ ਚੜ੍ਹ ਕੋਈ ਤੇ ਸੱਸ ਨੇ ਬੜੀ ਤੇ ਸੋਹਰੇ ਨੇ ਦਾ ਗਲਾ ਦਬਾ ਕੇ ਮਾਰਤਾ ਸੀ ਅਗਲੇ ਦਿਨ ਸਵੇਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਘਮਾਰ ਉਹ ਨਿੱਕੇ ਨੇ ਬੁਲਾ ਲਿਆ ਮਾਰਨਿੰਗ ਬੁਲਾ ਕੇ ਉਹਨਾਂ ਨੇ ਮਾਰਨਿੰਗ ਬੁਲਾ ਕੇ ਉਹਨੂੰ ਕਹਿੰਦੇ ਕਿ ਆਮ ਦੀ ਇੱਕ ਇਹ ਬੋਰੀ ਹੈ ਜੀ ਸਿੱਟ ਕੇ ਆਣੀ ਹੈ। ਤੋਂ ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੀ ਸੀ। ਤੇ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਕਿਸੇ ਪਾਸੇ ਨਹੀਂ ਮੁੜ ਪਈ। ਤੇ ਬੁਲਾਉਂ ਕਰਦੇ ਆ ਇਹ ਆਪਣਾ ਸੁਨੀਤ ਤੋਂ। ਮਾਰਨਿਆਂ ਤੇ ਬਾਕੀ ਸਾਡੀ ਫੋਰਸ ਨੇ ਐਡੀਸੀ ਵੀ ਜਾ ਕੇ ਸੀ। ਸਕਸਾਪੀ ਜਿਹੜੀ ਜਿਹਨੇ ਹੋਰਸ ਨੇ ਬਾਕੀ ਨੇ ਬੜਾ ਉਸਤਾਦੀ ਨਾਲ ਕੰਮ ਕੀਤਾ ਤੇ 4 ਘੰਟੇ ਜਿਹੜੀ ਟ੍ਰੇਸ ਕਰ ਲਿਆ ਸਾਡੇ ਤਿੰਨੇ ਜਿਹੜੇ ਮੁੰਡੇ ਨੇ ਗਿਰ्तार ਆ। ਪਤੀ ਦਾ ਲਖਨਊ ਰਹਿੰਦਾ। ਪਤੀ ਦਾ ਲਖਨਊ ਰਹਿੰਦਾ ਹੈ ਨਹੀਂ ਪਰ ਅਰੇ ਨਹੀਂ ਸੀ ਪਰ ਇਹਨਾਂ ਦਾ ਆਪਸ ਤੋਂ ਥੋੜਾ ਜ਼ਿਆਦਾ ਰਹਿੰਦਾ ਸੀਗਾ। ਤੇ ਪਤੀ ਦਾ ਨਾਮ ਹੈਗਾ ਅਰਵਿੰਦ ਅਰਵਿੰਦ ਸਰ ਬੱਚੇ ਇਹ ਆਪਣਾ ਮਕਰਾਨਾ ਇਹਨਾਂ ਦਾ ਜਨਮ ਕਰਾਇਆ ਤੇ ਜੀ ਇੱਕ ਧੀ ਹੈਗੀ ਹੈ। ਇਹ ਦਾ ਆਪਣਾ ਮਕਾਨ ਨੇ ਕਰਾਇਆ ਤੇ ਇਹ ਕਰਾਇਆ ਤੇ ਵੈਰੀਫਿਕੇਸ਼ਨ ਕਰ ਇਹਨਾਂ ਦੀ ਹੋਈ ਹੋਈ ਸੀ ਮੈਰੀਫਿਕੇਸ਼ਨ ਚੈੱਕ ਕਰਦੇ ਪਈ ਕਿ ਇਹ ਗਾਹੋਈ ਹੋਈ ਸਰ ਮਰਡਰ ਕਿੱਥਾ ਕਿਹੜੀ ਲਗਦਾ ਕੋਈ ਆਫਸਟ ਬੰਦ ਹੀ ਨਹੀਂ ਸੀ ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦਾ ਮਹਾਰਾਜ ਨਾ ਕਰੀ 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 ਮਹਾਰਾਜ ਨਾ ਕਰ ਸਰ ਅਜੇ ਨੂੰ ਇਹਨਾਂ ਨੇ ਕੋਈ ਮਤਲਬ ਨਾਲ ਚਿੱਤਤਾ ਸੀਗਾ ਜਾਂ ਕੀ ਮਤਲਬ ਨਾਲ ਰੌਲ ਹੈ ਕਿ ਉਹਨੂੰ ਪਤਾ ਹੀ ਨਹੀਂ ਸੀ ਯੂ نو ਅਜੇ ਨੂੰ ਅਜੇ ਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ ਆਮਬ ਦਾ ਤੇ ਕਹਿ ਦੇ ਫਿਰ ਆ ਰਿਹਾ ਸੀਗਾ ਤੇ ਹੁਣ ਉਸ ਆਨ ਨਾਲ ਉਧਰ ਹੀ ਉਹਨੂੰ ਕਹਿ ਰਿਹਾ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਸਰ ਜੀ ਪਤਾ ਨਹੀਂ ਸੀ ਤੇ ਪੁਰਸੂ ਦੇਖ ਕੇ ਉਹ ਡਰ ਕੇ ਰੇਟ ਹਾਂ ਇਹ ਪਤਾ ਨਹੀਂ ਸੀ ਤੇ ਪੁਰਸੂ ਦੇਖ ਕੇ ਉਹ ਰਿਹਾ ਸਾਡੇ ਲਈ ਉਹ ਵੀ ਮੁੱਲ ਜਮ ਹੈ ਪਰ ਮੈਂ ਤਾਂ ਮੈਂ ਦੱਸ ਰਿਹਾ ਕਿ ਉਹ ਜਿਹੜਾ ਕਹਿੰਦਾ ਸੀ ਮੈਨੂੰ ਪਤਾ ਨਹੀਂ ਐ ਤਿੰਨੇ ਮੋਢੇ ਸਰ ਲੱਗਦਾ ਨਹੀਂ ਕਿ ਜਿੱਦਾਂ ਪਹਿਲਾਂ ਨਰਾਮ ਚ ਲਾਲ ਸੁਪਕੇ ਦੀ ਪਰਵਾਸੀ ਤੇ ਹੁਣ ਇੱਕ ਏਦਾਂ ਦੀ ਬਾਤ ਆਦ ਹੋ ਗਈ ਹੈ ਜਿੱਦਾਂ ਹੁਣ ਕਿਰਾਏ ਤੇ ਰਹਿੰਦੇ ਨੇ ਚਲੇ ਜਾਂਦੇ ਨੇ ਕੋਈ ਲੱਗਦਾ ਵੱਡੀਆਂ ਬਾਤਾਂ ਨੂੰ ਜਾਨਦੇ ਹੁੰਦੇ ਨੇ ਵੈਰੀਫਿਕੇਸ਼ਨ ਜ਼ਰੂਰੀ ਹੈ ਵੈਰੀਫਿਕੇਸ਼ਨ ਤਾਂ ਜ਼ਰੂਰੀ ਹੈ ਹੀ ਇਹ ਤਾਂ ਸਾਰਿਆਂ ਨੂੰ ਅਸੀਂ ਏਵਨ ਜਿਹੜੇ ਆਪ ਕਰ ਵੀ ਰੱਖਦੇ ਉਹ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਸਤਿਕਾਰ ਦੇਣਾ ਚਾਹੀਦਾ ਹੈ ਮੈਂ ਸਾਡੀ ਚਾਹਤ ਰਹੀ ਹੈ ਜੀ ਇਸ ਬਾਤ ਦਾ